ਦੇ ਜਿਹੜੇ ਸਾਡੇ ਮਾਹਰ ਹੈਗੇ ਆ, ਸਾਡੇ ਵਿਦਿਆਰਥੀ ਹੈਗੇ ਆ, ਉਹਨਾਂ ਪਿੰਡਾਂ ਪੇਂਡੂ ਲੋਕਾਂ ਨਾਲ ਜਾਂਦੇ ਆ, ਉਹਨਾਂ ਨਾਲ ਵਾਬਸਤਾ ਹੁੰਦੇ ਆ, ਵਿਚਾਰ ਵਟਾਂਦਰਾ ਕਰਦੇ ਆ। ਉਹਨਾਂ ਦੀਆਂ ਲੋੜਾਂ ਦੇ ਮੁਤਾਬਕ, ਚਾਹੇ ਉਹ ਕਾਨੂੰਨੀ ਜਾਣਕਾਰੀ ਹੋਵੇ, ਚਾਹੇ ਉਹ ਸਿਹਤ ਦੇ ਨਾਲ ਸੰਬੰਧਿਤ ਗੱਲਾਂ ਬਾਤਾਂ ਹੋਣ, ਚਾਹੇ ਉਹ ਖੇਤੀਬਾੜੀ ਹੋਵੇ, ਉਹਨਾਂ ਸਾਰੀਆਂ ਗੱਲਾਂ ਬਾਤਾਂ ਦੀ ਜਿਹੜੀ ਹੈਲਪ ਹੈਗੀ ਆ, ਇੱਕ ਮਦਦ ਹੈਗੀ ਆ, ਉਹ ਇੱਕ ਚੰਗੀ ਧਿਰ ਬਣ ਕੇ ਆਪਾਂ ਉਹਨਾਂ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਕਿ ਇੱਕ ਵਿਕਾਸ ਵੱਲ ਨੂੰ, ਵਿਕਸਿਤ ਪੰਜਾਬ ਵੱਲ ਨੂੰ ਆਪਾਂ ਅੱਗੇ ਤੁਰ ਸਕੀਏ। ਔਰ ਯੂਨੀਵਰਸਿਟੀ ਨੇ ਬਹੁਤ ਸਾਰੇ ਯੂਨੀਵਰਸਿਟੀਆਂ ਨਾਲ ਤਾਲਮੇਲ ਕੀਤਾ। ਆਪਾਂ ਨੂੰ ਇਸ ਗੱਲ ਦੀ ਵੀ ਖੁਸ਼ੀ ਹੋਵੇਗੀ ਕਿ ਇਸ ਇਲਾਕੇ 'ਚ ਪ੍ਰਮਾਤਮਾ ਵਾਹਿਗੁਰੂ ਦੀ ਕਿਰਪਾ ਹੋਈ ਹੈ ਕਿ ਵਿੱਦਿਅਕ ਤੌਰ ਦੇ ਉੱਤੇ ਇਹ ਇਲਾਕਾ ਜਿਸ ਨੂੰ ਕਦੀ ਪਿੱਛੇ ਜਾਣਿਆ ਜਾਂਦਾ ਸੀ, ਹੁਣ ਉਹ ਅੱਗੇ ਬਣ ਕੇ ਇੱਕ ਐਜੂਕੇਸ਼ਨ ਦੀ ਹੱਬ ਬਣ ਕੇ ਉੱਭਰ ਰਿਹਾ ਹੈ ਔਰ ਗੁਰੂ ਕਾਸ਼ੀ ਯੂਨੀਵਰਸਿਟੀ ਉਸ ਦੇ ਵਿੱਚ ਮੋਢੀ ਜਿਹੜਾ ਰੋਲ ਪਲੇ ਕਰ ਰਹੀ ਹੈ। ਸਾਡੇ ਕੋਲ ਸਾਡੇ ਗੁਆਂਢ ਦੇ ਵਿੱਚ ਵੀ ਯੂਨੀਵਰਸਿਟੀਆਂ ਹੈਗੀਆਂ। ਸਾਡੇ ਆਦੇਸ਼ ਯੂਨੀਵਰਸਿਟੀ ਹੈ, ਅਕਾਲ ਯੂਨੀਵਰਸਿਟੀ ਹੈ, ਸੈਂਟਰਲ ਯੂਨੀਵਰਸਿਟੀ ਆਫ ਪੰਜਾਬ ਹੈ, ਮਹਾਰਾਣਾ ਰਣਜੀਤ ਸਿੰਘ ਪੀਟੀਯੂ ਹੈ, ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਦਾ ਰੀਜਨਲ ਸਟੇਸ਼ਨ ਹੈ, ਪੰਜਾਬੀ ਯੂਨੀਵਰਸਿਟੀ ਦਾ ਰੀਜਨਲ ਸਟੇਸ਼ਨ ਹੈ ਔਰ ਇਹ ਸਾਰੇ ਜਿਹੜੇ ਔਰ ਏਮਸ ਹੈ, ਉਹਨਾਂ ਸਾਰਿਆਂ ਦੇ ਨਾਲ ਅਸੀਂ ਤਾਲਮੇਲ ਕੀਤਾ। ਮੇਰਾ ਨਾਮ ਹੈ doctor Jagtar Singh Dhiman, pro vice chancellor, Guru Kashi university Talwandi Sabo. ਇਹ ਜਿਹੜਾ ਇਵੈਂਟ ਹੈ, ਬਹੁਤ ਮਹੱਤਵਪੂਰਨ ਇਵੈਂਟ ਹੈਗਾ ਯੂਨੀਵਰਸਿਟੀ ਦੀ ਹਿਸਟਰੀ ਦੇ ਵਿੱਚ ਕਿ ਕਨਵੋਕੇਸ਼ਨ ਹੋਣਾ ਇੱਕ ਜਿਸ ਤਰ੍ਹਾਂ ਇੱਕ ਪੇੜ ਨੂੰ ਫਲ ਲੱਗਦੇ ਆ, ਇਹ ਉਸ ਤਰ੍ਹਾਂ ਦਾ ਹੁੰਦਾ। ਵਿਦਿਆਰਥੀਆਂ ਨੇ ਜਿਨ੍ਹਾਂ ਨੇ ਕਾਫੀ ਸਾਲ ਲਾ ਕੇ ਇੱਥੇ ਪੜ੍ਹਾਈ ਕੀਤੀ ਹੁੰਦੀ ਹੈ ਔਰ ਕਾਮਯਾਬੀ ਦੇ ਨਾਲ ਆਪਣੇ ਕੋਰਸਾਂ ਨੂੰ ਉਹਨਾਂ ਨੇ ਕੰਪਲੀਟ ਕੀਤਾ ਹੁੰਦਾ ਹੈ, ਉਹਨਾਂ ਨੂੰ ਡਿਗਰੀ ਲੈਣ ਦਾ ਇੱਕ ਸੁਅਵਸਰ ਮਿਲਦਾ, ਇੱਕ ਮੌਕਾ ਮਿਲਦਾ, ਉਹ ਕਨਵੋਕੇਸ਼ਨ ਦੇ ਉੱਤੇ ਦਿੱਤਾ ਜਾਂਦਾ। ਇਹ ਯੂਨੀਵਰਸਿਟੀ ਦੀ ਪੰਜਵੀਂ ਕਨਵੋਕੇਸ਼ਨ ਹੈ ਔਰ ਇੱਕ ਬਹੁਤ ਵਧੀਆ ਕਨਵੋਕੇਸ਼ਨ ਹੈ, ਜਿਸ ਨੂੰ ਆਪਾਂ ਇੱਕ ਇੰਟਰਨੈਸ਼ਨਲ ਲੈਵਲ ਦੀ ਕਨਵੋਕੇਸ਼ਨ ਕਹਿ ਸਕਦੇ ਹਾਂ, ਕਿਉਂਕਿ ਸਾਡੇ ਜਿਹੜੇ ਗੈਸਟ ਆਫ ਆਨਰ ਹੈ, ਸਾਡੇ ਜਿਹੜੇ ਮੁੱਖ ਮਹਿਮਾਨ ਆ, ਉਹ ਵਿਦੇਸ਼ਾਂ ਤੋਂ ਆ ਰਹੇ ਆ ਔਰ ਸਾਡੇ ਵਿਦਿਆਰਥੀ ਜਿਹੜੇ ਆ ਉਹ ਵੀ ਵੱਖ-ਵੱਖ ਦੇਸ਼ਾਂ ਨਾਲ ਸੰਬੰਧਿਤ ਹੈ, ਭਾਰਤ ਦੇ ਵੱਖ-ਵੱਖ ਪ੍ਰਾਂਤਾਂ ਨਾਲ ਸੰਬੰਧਿਤ ਹੈ। ਇਹ ਇੱਕ ਬਹੁਤ ਸੁਨਹਿਰੀ ਮੌਕਾ ਉਹਨਾਂ ਲਈ ਡਿਗਰੀ ਆਪਣੀ ਹਾਸਲ ਕਰਨ ਔਰ ਪੰਜ ਸੌ ਤੋਂ ਜ਼ਿਆਦਾ ਵਿਦਿਆਰਥੀਆਂ ਨੂੰ ਜਿਹੜੀਆਂ ਡਿਗਰੀਆਂ ਦਿੱਤੀਆਂ ਜਾਣਗੀਆਂ, ਜਿਹੜੀਆਂ ਕਿ ਅੰਡਰ ਗ੍ਰੈਜੂਏਟ ਡਿਗਰੀਆਂ ਵੀ ਹੋਣਗੀਆਂ, ਮਾਸਟਰਸ ਪ੍ਰੋਗਰਾਮਾਂ ਦੀਆਂ ਵੀ ਡਿਗਰੀਆਂ ਹੋਣਗੀਆਂ ਔਰ ਡਾਕਟਰ ਪ੍ਰੋਗਰਾਮ ਦੀਆਂ ਵੀ ਡਿਗਰੀਆਂ ਹੋਣਗੀਆਂ। ਇਸ ਤੋਂ ਇਲਾਵਾ ਜਿਹੜਾ ਵਿਦਿਆਰਥੀਆਂ ਨੇ ਬਹੁਤ ਚੰਗੀ ਕਾਰਗੁਜ਼ਾਰੀ ਦਿੱਤੀ ਹੈ ਆਪਣੀ ਪੜ੍ਹਾਈ ਲਿਖਾਈ ਦੇ ਵਿੱਚ, ਉਹਨਾਂ ਨੂੰ ਮੈਰਿਟ ਸਰਟੀਫਿਕੇਟ ਵੀ ਦਿੱਤੇ ਜਾਣਗੇ ਔਰ ਜਿਹਨਾਂ ਵਿਦਿਆਰਥੀਆਂ ਨੇ ਔਰ ਯੂਨੀਵਰਸਿਟੀ ਨੇ ਜੋ ਤੈਅਸ਼ੁਦਾ ਕੰਡੀਸ਼ਨਾਂ ਹੈਗੀਆਂ ਉਹਨਾਂ ਨੂੰ ਮੀਟ ਕੀਤਾ, ਉਹਨਾਂ ਨੂੰ ਜਿਹੜੇ ਆ ਮੈਡਲ ਵੀ ਦਿੱਤੇ ਜਾਣਗੇ। ਇੱਕ ਚਾਂਸਲਰਸ ਮੈਡਲ ਦਿੱਤਾ ਜਾਏਗਾ ਔਰ ਵਾਈਸ ਚਾਂਸਲਰਸ ਮੈਡਲ ਦਿੱਤਾ ਜਾਏਗਾ, ਡਾਕਟਰ ਏ ਪੀ ਜੇ ਅਬਦੁਲ ਕਲਾਮ ਮੈਡਲ ਜਿਹੜਾ ਦਿੱਤਾ ਜਾਏਗਾ। ਇਹਨਾਂ ਵਿਦਿਆਰਥੀਆਂ ਨੂੰ ਇਸ ਕਨਵੋਕੇਸ਼ਨ ਦੇ ਵਿੱਚ ਆਪਣੀਆਂ ਪ੍ਰਾਪਤੀਆਂ ਦੀ ਜਿਹੜੀ ਇੱਕ ਸਰਟੀਫਿਕੇਸ਼ਨ ਹੁੰਦਿਆਂ ਹੋਇਆਂ ਦੇਖ ਕੇ ਬਹੁਤ ਖੁਸ਼ੀ ਹੋਏਗੀ ਔਰ ਸਾਡੇ ਲਈ ਵੀ ਇੱਕ ਬਹੁਤ ਮਾਣ ਵਾਲੀ ਗੱਲ ਹੈ ਕਿ ਇਹ ਕਨਵੋਕੇਸ਼ਨ ਜਿਹੜੀ ਬਹੁਤ ਵਧੀਆ ਢੰਗ ਨਾਲ ਅਸੀਂ ਕਰ ਰਹੇ ਹਾਂ। ਇਸ ਕਨਵੋਕੇਸ਼ਨ ਦੇ ਨਾਲ ਇੱਕ ਦਿਨ ਪਹਿਲਾਂ ਅਸੀਂ ਜਿਹੜੀ ਅਲਿਊਮਨਾਈ ਮੀਟ ਹੈ, ਉਹ ਯੂਨੀਵਰਸਿਟੀ ਦੇ ਜਿਹੜੇ ਪੁਰਾਣੇ ਵਿਦਿਆਰਥੀ ਹੈ ਉਹਨਾਂ ਦੀ ਕਰ ਰਹੇ ਹਾਂ। ਉਹ ਆਪਣੇ ਤਜਰਬੇ ਸਾਂਝੇ ਕਰਨਗੇ ਔਰ ਨਵੇਂ ਵਿਦਿਆਰਥੀਆਂ ਦੇ ਨਾਲ ਉਹਨਾਂ ਦੀ ਮਿਲਣੀ ਹੋਏਗੀ ਔਰ ਆਪਣੇ ਆਪਣੇ ਵਿਚਾਰਾਂ ਰਾਹੀਂ ਯੂਨੀਵਰਸਿਟੀ ਦਾ ਉਹ ਨਵਾਂ ਤਜਰਬਾ ਜਿਹੜਾ ਹਾਸਲ ਕਰਕੇ ਲੈ ਕੇ ਜਾਣਗੇ। ਇਸ ਤੋਂ ਇਲਾਵਾ ਯੂਨੀਵਰਸਿਟੀ ਦੀ ਕਨਵੋਕੇਸ਼ਨ ਤੋਂ ਅਗਲੇ ਦਿਨ ਅਸੀਂ ਇੱਕ ਰਬਾਬ ਫੈਸਟੀਵਲ ਕਰ ਰਹੇ ਹਾਂ, ਜਿਸ ਦੇ ਵਿੱਚ ਭਾਈ ਮਰਦਾਨਾ, ਜੋ ਕਿਸੇ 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 ਵੇਲੇ ਰਬਾਬ ਦੇ ਵਜਾਉਣ ਨਾਲ ਮਸ਼ਹੂਰ ਸੀ ਔਰ ਗੁਰੂ ਨਾਨਕ ਦੇ ਨਾਲ, ਗੁਰੂ ਨਾਨਕ ਦੇਵ ਜੀ ਦੇ ਨਾਲ ਉਹਨਾਂ ਨੇ ਉਦਾਸੀਆਂ ਵੀ ਕੀਤੀਆਂ ਔਰ ਰਬਾਬ ਜਿਹੜਾ ਹੈ ਆਪਣੇ ਨਾਲ ਰੱਖਿਆ, ਔਰ ਰਬਾਬ ਦੀ ਜਿਹੜੀ ਪ੍ਰਥਾ ਹੈ ਇਸ ਨੂੰ ਹੋਰ ਪੱਕੇ ਪੈਰੀ ਕਰਨ ਦੀ ਲੋੜ ਹੈ। ਹਿੰਦੁਸਤਾਨ ਦੇ ਵਿੱਚ ਬਹੁਤ ਘੱਟ ਅਦਾਰੇ ਹੈ ਜਿਹੜੇ ਰਬਾਬ ਦੇ ਉੱਤੇ ਸਮਰਪਿਤ ਹੈ। ਇੱਕ ਨਾਮਧਾਰੀ ਸੈਕਟ ਹੈਗੇ ਆ, ਹਰੀਬੱਲਭ ਸੰਮੇਲਨ ਹੁੰਦਾ ਜਿਹੜਾ ਮਿਊਜ਼ਿਕ ਨਾਲ ਸੰਬੰਧਿਤ ਹੈ, ਔਰ ਗੁਰੂ ਕਾਸ਼ੀ ਯੂਨੀਵਰਸਿਟੀ ਨੇ ਰਬਾਬ ਦੇ ਜਿਹੜੇ ਮਾਹਰਾਂ ਨੂੰ ਇੱਥੇ ਨੌਕਰੀ ਦੇ ਕੇ ਇੱਥੇ ਉਹਨਾਂ ਨੂੰ ਆਪਣੇ ਨਾਲ ਜੋੜਨ ਦਾ ਵੀ ਉਪਰਾਲਾ ਕੀਤਾ, ਔਰ ਰਬਾਬ ਦੀ ਜਿਹੜੀ ਪ੍ਰਥਾ ਹੈ, ਰਬਾਬ ਦੀ ਜਿਹੜੀ ਗਾਇਕੀ ਹੈ, ਰਬਾਬ ਦਾ ਜਿਹੜਾ ਮਿਊਜ਼ਿਕ ਹੈ, ਇਸ ਨੂੰ ਹੋਰ ਪੱਕੇ ਪੈਰੀ ਕਰਨ ਦੇ ਜਿਹੜੇ ਯੋਗ ਉਪਰਾਲੇ ਯੂਨੀਵਰਸਿਟੀ ਕਰਨ ਜਾ ਰਹੀ ਹੈ।